ਕਿੰਨੀਆਂ ਵਧੀਆ ਵਧੀਆ ਮੱਝਾਂ ਜੋ ਕਿ ਕਾਟੂ ਮਾਲ 'ਚ ਜਾ ਰਹੀਆਂ, ਦੇਖੋ ਉਹ ਦਿਖਾ ਰਹੇ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਾਰੇ ਦਰਸ਼ਕ ਭਰਾਵਾਂ ਨੂੰ ਜਿੰਨੇ ਵੀ ਆਪਣਾ ਚੈਨਲ ਵੇਂਹਦੇ ਆ।
ਹਾਂਜੀ ਹਾਂਜੀ
ਤੇ ਚਲੋ ਅੱਜ ਆਪਾਂ ਆਏ ਸੀਗੇ ਇੱਥੇ ਇੱਕ ਤਰੀਕ ਨੂੰ, ਇੱਕ ਚਾਰ ਦੋ ਹਜ਼ਾਰ ਪੱਚੀ ਨੂੰ ਰਾਮਪੁਰਾ ਮੰਡੀ ਤੇ, ਹਨਾ।
ਹਾਂਜੀ ਹਾਂਜੀ ਰਾਮਪੁਰਾ ਮੰਡੀ ਤੇ। ਹਾਂਜੀ ਹਾਂਜੀ।
ਤੇ ਆਹ ਚੱਲਾ ਜੇ ਬਹਿਨੇ
ਇਹ ਜਿਹੜਾ ਕਾਟੂ 'ਚ ਜਾ ਰਿਹਾ ਮਾਲ, ਇਹਦੇ ਬਾਰੇ।
ਆਹ ਕਾਟੂ 'ਚ ਦੇਖੋ ਜੀ Buta Singh,
ਹੂੰ
ਸਾਰਾ ਵਧੀਆ ਵਧੀਆ ਹੀ ਮਾਲ ਜਾਈ ਜਾਂਦਾ ਹੈ।
ਨਾ ਨਵੀਆਂ ਹੋਣ।
ਹੂੰ
ਹੁਣ ਆ ਆ ਮੈਂ ਦੇਖ Buta Singh,
ਹਾਂਜੀ।
ਇਹ ਕਿਸੇ ਬਰੀਡਰ ਕੋਲੇ ਹੁੰਦੀ ਹੈ।
ਹੂੰ
ਇਹ ਇਹਦਾ ਪਤਾ ਕਿੰਨਾ ਆਪਾਂ ਤੋਂ ਮੰਗਣਾ ਸੀ ਬਰੀਡਰ ਬੰਦੇ ਨੇ?
ਹਾਂਜੀ,
ਲੱਖ ਰੁਪਈਆ ਮੰਗਦਾ ਘੱਟੋ ਘੱਟ।
ਠੀਕ ਆ। ਅੱਜ ਵਿਚਾਰੀਆਂ ਘੱਟ ਕਾਟੂ 'ਚ ਜਾ ਰਹੀਆਂ ਦੇਖੋ।
ਹਾਂ, ਇਹ ਇਹ ਕਾਟੂ ਇਹ ਐਂ ਨਹੀਂ ਜਾ ਰਿਹਾ, ਇਹ ਕਾਟੂ 'ਚ ਆਪਣੇ ਲਾਪਰਵਾਹੀ ਨਾਲ ਜਾ ਰਿਹਾ।
ਹਾਂਜੀ, ਠੀਕ ਹੈ।
ਕਿਸੇ ਨੇ ਉੱਠ ਕੇ ਗੇੜਾ ਨਹੀਂ ਮਾਰਨਾ ਵਿੱਚ ਪਸ਼ੂ ਦੇ, ਕਿਉਂ ਪਸ਼ੂ ਨੇ ਤਾਰਾਂ ਕਰਨੀਆਂ ਹੁੰਦੀਆਂ ਸੁਬਾਹ ਸ਼ਾਮ, ਠੀਕ ਹੈ।
ਹਾਂਜੀ, ਉਹ ਠੀਕ ਆ। ਹਾਂਜੀ
ਉਦੋਂ ਹੀ ਇਹਨੇ ਦੱਸਣਾ ਹੁੰਦਾ, ਗਰਮੀ 'ਚ ਤਾਂ ਖਾਸ ਕਰਕੇ ਹੀ ਹੁੰਦਾ ਆ, ਜੇਠ ਹਾੜ ਦੇ ਦਿਨ ਆ ਜਿਹੜੇ, ਇਹਨਾਂ ਦਾ ਹੇਹਾ ਉਦੋਂ ਪਛਾਣਨਾ ਬਹੁਤ ਔਖਾ ਹੁੰਦਾ।
ਹਾਂਜੀ, ਉਹ ਠੀਕ ਆ।
ਇਹ ਹੈ ਥੋੜ੍ਹੀ ਜਿਹੀ ਆਪਣੀ ਲਾਪਰਵਾਹੀ।
ਹਾਂਜੀ ਹਾਂਜੀ, ਉਹ ਠੀਕ ਆ।
ਕੁਛ ਜਿਹੜਾ ਪਹਿਲਾਂ ਜਿਵੇਂ ਪਸ਼ੂ ਫਿਰਦੇ ਤੁਰਦੇ ਰਹਿੰਦੇ ਸੀ, ਹੈ ਨਾ, ਅਤੇ ਉਦੋਂ ਇਹ ਸਾਰੇ ਖੁੱਲ੍ਹੇ ਫਿਰਦੇ ਸੀ, ਆਪਦੇ ਖੁੱਲ੍ਹਾ ਫਿਰਨ ਦੇ ਹਿਸਾਬ ਨਾਲ ਦਿਮਾਗ ਸੰਤੁਸ਼ਟ ਰਹਿੰਦਾ ਸੀ ਇਹਨਾਂ ਦਾ, ਸਮੇਂ ਸਿਰ ਬਣਦੇ ਸੀ।
ਹਾਂਜੀ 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 ਹਾਂਜੀ, ਹੇਹਾ ਵੀ ਖੁੱਲ੍ਹ ਕੇ ਕਰਦਾ ਹੁੰਦਾ ਸੀ ਨਾ।
ਹਾਂ ਬਿਲਕੁਲ, ਹੀਟ 'ਚ ਸਹੀ ਆਉਂਦੇ ਸੀ, ਹੈ ਨਾ।
ਹਾਂ, ਹਾਂਜੀ,
ਅਤੇ ਹੁਣ ਤਾਂ ਕਿੱਲਿਆਂ 'ਤੇ ਇਹ ਵਿਚਾਰੇ ਬੰਨੇ ਵੇ ਆ ਬਥੇਰਾ।
ਉਹ ਠੀਕ ਆ।
ਖੈਰ ਜ਼ਿਮੀਂਦਾਰ ਭਰਾ ਮੱਥਾ ਮੁੱਥਾ ਤਾਂ ਬਥੇਰਾ ਮਾਰਦੇ ਆ, ਅਤੇ ਮਜਬੂਰੀ ਬਣ ਜਾਂਦੀ ਹੈ।
ਹਾਂਜੀ ਹਾਂਜੀ
ਮਜਬੂਰੀ ਬਣ ਕੇ ਫਿਰ ਹੁਣ ਇਹਨਾਂ ਇਹ ਭਾਈ ਸੇਲ ਕੀਤੀਆਂ ਜਾਂਦੀਆਂ ਹੈ।
ਹਾਂਜੀ, ਹਾਂ,
ਅਤੇ ਪਰ ਜੇ ਆਪਾਂ ਪੂਰੀ ਇਹਦੀ ਦੇਖ ਰੇਖ ਵਧੀਆ ਕਰ ਲਈਏ, ਚਲੋ ਹੁਣ ਆਹ ਮੈਂ ਇਹ ਹੁਣ ਜਮਾਂ ਖਤਮ ਹੋ ਗਈ ਜਾਂ ਰੇਸ਼ਾ ਮਾਰ ਰਹੀ ਹੈ ਜਾਂ ਕੋਈ, ਹੈ ਨਾ, ਇਹਦੀ ਬੱਚੇਦਾਨੀ ਖਰਾਬੀ ਜ਼ਿਆਦਾ ਹੋ ਗਈ,
ਹਾਂਜੀ ਹਾਂਜੀ, ਠੀਕ ਹੈ। ਹਾਂਜੀ,
ਇਹ ਆਪਣਾ ਦੇਣਾ ਫਰਜ਼ ਬਣ ਗਿਆ, ਹੈ ਨਾ।
ਚਲੋ ਹਾਂਜੀ ਹਾਂ, ਜੇ ਕੋਈ ਨੁਕਸ ਬਣ ਗਿਆ ਉਹ ਗੱਲ ਵੱਖਰੀ ਆ।
ਹਾਂ ਹਾਂ। ਅਤੇ ਕਈ ਕਈ ਤਾਂ ਯਾਰ ਜ਼ਿਮੀਂਦਾਰ ਭਰਾ ਆਪਣੇ ਬੂਟਾ ਸਾਹਿਬ ਇੱਕ ਕਿਹੇ ਜਿਹੀਆਂ ਮਈਆਂ ਖੜ੍ਹ ਕੇ ਵਿਖਾ, ਮੈਂ ਤਾਂ ਕਿੱਡੀ ਕੱਦ ਬਾਡੀ ਹੈ, ਹੈਂ ਉਹ ਪਰੇ ਵੇਖੋ ਤੁਸੀਂ ਸੁਬਾਹ।
ਹੂੰ, ਆਹ ਦੇਖ ਲਓ, ਇੱਕ ਉਹ ਪਰੇ ਖੜੀ ਹੈ ਜੀ। ਹਾਂ, ਸਾਹਣ ਜਿੱਡੀ ਮੱਝ ਆ ਨਾ ਜੀ, ਭੁਲੇਖਾ ਪੈਂਦਾ।
ਹਾਂ ਹਾਂ। ਅਤੇ ਅਗਲਾ ਕਹਿੰਦਾ ਕੱਲੀ ਕੱਲੀ ਨਾੜ ਦਿੰਦੀ ਆ, ਮੈਂ ਦੇ ਵੇਖ ਕੱਲੀ ਕੱਲੀ ਨਾੜ ਦਿੰਦੀ ਆ ਕੁਦਰਤੀ, ਠੀਕ ਆ, ਬੇਗੌਰੀ ਨਾਲ ਖਰਾਬ ਹੋ ਗਈ।
ਹਾਂਜੀ ਹਾਂ ਹਾਂ, ਕਿੰਨੀ ਬਰੀਕੀ 'ਚ ਆ ਹਨਾ,
ਹਾਂ ਹਾਂ, ਬਹੁਤ ਬਰੀਕੀ 'ਚ ਆ।
ਤੇ ਆਹ ਰੰਗ ਲੱਗਿਆ ਜੀ, ਚੱਲੀ ਆ ਵਿਚਾਰੀ।
ਅਤੇ ਪਰ ਆਪਾਂ ਕਹਿੰਦੇ ਹਾਂ ਜੇ ਕੋਈ ਜ਼ਿਮੀਂਦਾਰ ਭਰਾ ਨੇ ਵੀ ਲੈਣੀ ਹੈ ਤਾਂ ਯਾਰ ਮੰਡੀ 'ਤੇ ਜ਼ਰੂਰ ਗੇੜਾ ਮਾਰ ਲਿਆ ਕਰੋ।
ਹਾਂਜੀ ਹਾਂ, ਜਿਹਨੇ ਪਾਲਣ ਵਾਸਤੇ ਹੈ ਨਾ ਜੀ।
ਹਾਂ ਹਾਂ ਬਿਲਕੁਲ, ਕੋਈ ਤੋਕੜ ਲੈਣੀ ਹੈ, ਕੋਈ ਨਹੀਂ ਰਹਿ ਜਾਂਦਾ ਹੁੰਦਾ ਪਸ਼ੂ, ਕਿਧਰੇ ਨਹੀਂ ਜਾਂਦਾ ਹੁੰਦਾ ਬੂਟਾ ਸਿੰਘ।
ਹਾਂ ਹਾਂ ਹਾਂ, ਆਹ ਦੇਖੋ ਜੀ ਸਾਹਮਣੇ ਖੜੀਆਂ ਖੜੀਆਂ ਮੱਝਾਂ।
ਕੁਛ ਤਾਂ ਆਪਣੇ ਨਾ ਜਿਹੜੇ ਛੋਟੇ ਡਾਕਟਰ ਹੈ, ਸਾਰਿਆਂ ਨੂੰ ਤਾਂ ਕਹਿਣਾ ਨਹੀਂ ਚਾਹੀਦਾ, ਉਹਨਾਂ ਦੀ ਵੀ ਖਰਾਬੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਹਾਂ,
ਜਦੋਂ ਗੰਨ ਗੁੰਨ ਲਾਉਂਦੇ ਆ ਉਦੋਂ ਥੋੜ੍ਹੀ ਘਾਣੀ ਖਰਾਬੀ ਹੋ ਜਾਂਦੀ ਹੈ, ਉਹਦੇ ਕਾਰਨ ਪਸ਼ੂ ਦਾ ਹੋ ਜਾਂਦਾ।
ਉਹ ਠੀਕ ਆ। ਹਾਂ,
ਕਈਆਂ ਦੇ ਭਾਈ ਸੀਮਨ 'ਚ ਗੈਸ ਨਹੀਂ ਹੁੰਦੀ, ਗੈਸ ਸਿਲੰਡਰ 'ਚ, ਉਹਦਾ ਕਰਕੇ ਸੀਮਨ ਡੈੱਡ ਹੁੰਦਾ, ਉਹਦਾ ਕਰਕੇ ਵੀ ਪਸ਼ੂ ਦਾ ਨੁਕਸ ਮੰਨ ਜਾਂਦਾ।
ਹਾਂਜੀ। ਹਾਂ ਉਹ।
ਹੁਣ ਆਹ ਮੈਂ ਵੇਖੋ, ਆਹ ਖੜੀ ਹੈ, ਇਹਦਾ ਕੋਈ ਲੇਖਾ ਹੈ?
ਹਾਂਜੀ। ਹਾਂ।
ਮੈਂ ਤਾਂ ਵੇਖ ਹੈ, ਹਾਂ ਦੇਖੋ,
ਹਾਂ, ਕਿੱਡਾ ਕਰਦਾ ਜੀ, ਹਾਂ। ਹੂੰ, ਸਿੰਗੀ ਸੁੰਗੀ ਦੀ ਕਿੰਨੀ ਸੋਹਣੀ ਹੈ।
ਇਹ ਆਪਾਂ ਆਪਦੇ ਆਪ ਹੀ ਇਹ ਪਸ਼ੂ ਆਪਣੇ ਘਟਾ ਲਏ ਹੈ।
ਹਾਂਜੀ।
ਪਰ ਆਪਾਂ ਠੀਕ ਆ, ਹੁਣ ਵੇਚੀ ਤਾਂ ਜਾਂਦੇ ਆ, ਪਰ ਆਉਣ ਵਾਲੇ ਸਮੇਂ 'ਚ ਤੂੰ ਦੇਖੀ ਪੰਜ ਸੱਤ ਸਾਲਾਂ 'ਚ ਵੀ ਕੀ ਬਣਦਾ, ਜੇ ਆਪਾਂ ਨੂੰ ਕੱਟੀ ਦਾ ਕੰਨ ਵੀ ਮਿਲ ਗਿਆ ਹੈ।
ਹਾਂ। ਹਾਂ। ਨਹੀਂ ਮਿਲਣਾ, ਹਾਂਜੀ। ਸਹੀ ਗੱਲ ਹੈ ਜੀ।
ਤੇ ਇਹ ਲਾਪਰਵਾਹੀਆਂ ਕੁਛ ਤਾਂ ਆਪਣੇ ਹੈਗੀਆਂ ਡਾਕਟਰਾਂ ਦੀਆਂ, ਤੇ ਕੁਛ ਬਾਈ ਆਪਣੀਆਂ ਆਪਦੀਆਂ ਵੀ, ਆਪਾਂ ਉੱਠ ਕੇ ਆਪਦਾ ਜਿਹੜੇ ਦੋ ਚਾਰ ਪਸ਼ੂ ਰੱਖੇ ਹੁੰਦੇ ਆ ਉਹਦੇ 'ਚ ਵੀ ਆਪਾਂ ਗੌਰ ਨਹੀਂ ਕਰਦੇ।
ਹਾਂਜੀ। ਗੌਰ ਨਹੀਂ। ਹਾਂਜੀ।
ਪਸ਼ੂ ਨਹੀਂ ਕੋਈ ਪਸ਼ੂ 'ਚ ਕੋਈ ਜ਼ਿਆਦਾ ਕਮੀ ਨਹੀਂ ਹੁੰਦੀ, ਪਸ਼ੂ ਤਾਂ ਐਵੇਂ ਗਈ ਹੱਦ ਕਿਤੇ ਵੀਹ ਤੀਹ ਪਰਸੈਂਟ ਖਰਾਬ ਹੁੰਦਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਾਂ ਕਿਹੜੇ ਪਿੰਡੋਂ ਆ ਜੀ?
ਸੇਲਪੁਰਾ ਪਿੰਡ ਆ ਜੀ ਆਪਣਾ।
ਸੇਲ ਭਰਾ। ਬਾਈ ਜੀ ਇੱਥੋਂ ਪਸ਼ੂ ਖਰੀਦਣਾ ਹੈ ਅੱਜ?
ਨਹੀਂ, ਇੱਕ ਕੱਟੀ ਛੋਟੀ ਜਿਹੀ ਵੇਚੀ ਹੈਗੀ, ਪਰ ਐਂ ਵੀ ਉਹ ਸਾਂਭਣ ਵਾਲੇ ਬੰਦਿਆਂ ਨੂੰ ਦਿੱਤੀ ਆਪਾਂ।
ਚਲੋ ਇਹ ਵੀ ਬਹੁਤ ਵਧੀਆ, ਤੁਹਾਡਾ ਧੰਨਵਾਦ।
ਹਾਂ, ਤੇ ਯੂਪੀ ਵਾਲਾ ਤੋਂ ਲਈ ਸੀਗੀ, ਇੱਥੇ ਦਸ ਵੀਹ ਦਿਨ ਸਾਂਭ ਕੇ ਆਪਾਂ ਥੋੜੇ ਬਸ ਬਰਾਬਰ ਜੀ ਵੇਚਤੀ, ਉਹ ਸਾਂਭਣ ਵਾਲੇ ਨੂੰ ਦਿੱਤੀ ਹੈ।
ਚਲੋ ਕੋਈ ਨਹੀਂ, ਠੀਕ ਹੈ ਜੀ, ਠੀਕ।
ਹਾਂ ਹਾਂ, ਗਰੀਬ ਬੰਦੇ ਨੂੰ ਦਿੱਤੀ ਹੈ।
ਤੁਸੀਂ ਤਾਂ ਫਿਰ ਜਾਨ ਹੀ ਬਚਾਈ ਆ ਉਹਦੀ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ, ਜਾਨ ਬਚਾਉਣੀ ਵੀ ਚਾਹੀਦੀ ਹੈ ਹਨਾ।
ਤੇ ਮੈਂ ਪਿੰਡਾਂ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਗਾ ਵੀ ਆਪਣੇ ਆਸ ਗੁਆਂਢ ਨੂੰ ਪਸ਼ੂ ਦਿਓ, ਥੋੜੇ ਨਫੇ ਨਾਲ ਦੇ ਦਿਓ, ਤਸੱਲੀ ਹੋ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਜੋ ਵੀ ਕੋਈ ਵੀ ਭਰਾ ਆਪਣੇ ਪਿੰਡਾਂ 'ਚ ਸਾਂਭਣਾ ਨਾ।
ਵੀਡੀਓ ਤੇ ਵੀਡੀਓ ਤੇ ਲੋਕ ਪਸ਼ੂ ਲੈਂਦੇ ਹੈਗੇ, ਠੱਗੇ ਜਾਂਦੇ ਹੈਗੇ, ਕੁਛ ਦੱਸਦਾ ਕੁਛ ਆ, ਮੁੜ ਕੇ ਅਗਲਾ ਕਹਿੰਦਾ ਵੀ ਤੁਹਾਡੇ ਨਾਲ ਵੀਡੀਓ ਤੇ ਸੌਦਾ ਹੋ ਗਿਆ ਤੇ ਲਿਜਾਣੀ ਲੈ ਜਾਓ, ਨਹੀਂ ਲਿਜਾਣੀ ਨਾ ਲਿਜਾਓ।
ਹਾਂਜੀ ਹਾਂਜੀ ਹਾਂਜੀ
ਵੀਡੀਓ ਤੇ ਪਹਿਲਾਂ ਹੀ ਅਗਲਾ ਪੈਸੇ ਪਵਾ ਲੈਂਦਾ ਗਾ।
ਹਾਂਜੀ, ਬਿਲਕੁਲ ਬਿਲਕੁਲ, ਆਨਲਾਈਨ ਨੇ ਵੀ ਮਾਰੇ ਆ।
ਹਾਂ ਹਾਂ, ਆਨਲਾਈਨ ਨੇ ਵੀ ਲੋਕ ਮਾਰੇ ਹੈਗੇ।
ਹਾਂਜੀ ਹਾਂਜੀ
ਤੇ ਵਿੱਚ ਜਾਣੀ ਜੇ ਕੱਟੀਆਂ ਆਪਾਂ ਪਿੰਡਾਂ ਦੇ ਲੋਕ ਪਿੰਡਾਂ 'ਚ ਹੀ ਲੈ ਕੇ ਤੇ ਇੱਧਰ ਉੱਧਰ ਹੀ ਆਸ-ਪਾਸ ਗਰੀਬ ਲੋਕਾਂ ਨੂੰ ਦੇ ਦਈਏ, ਆਪਾਂ ਥੋੜ੍ਹੇ ਨਫੇ ਨਾਲ ਦੇ ਦਈਏ, ਉਹਦੇ 'ਚ ਆਪਣੀ ਸ਼ੋਭਾ ਹੈਗੀ, ਆਪਣੇ ਪਿੰਡਾਂ ਦੇ ਵਿੱਚ ਲੋਕ ਦੁੱਧ ਪੀਣ ਯੋਗ ਰਹਿ ਜਾਣਾ।
ਹਾਂਜੀ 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 ਹਾਂਜੀ
ਤੇ ਬਾਕੀ ਅੱਜ ਕੱਲ੍ਹ ਜੇ ਗਰੀਬ ਬੰਦਾ ਜਾਂ ਕੋਈ ਕੋਈ ਵੀ ਲੋੜਵੰਦ ਬੰਦਾ ਹੈਗਾ, ਉਹਨੂੰ ਪਸ਼ੂ ਪਾਲਣ 'ਚ ਫਾਇਦਾ ਹੀ ਫਾਇਦਾ ਹੈਗਾ, ਕੋਈ ਨੁਕਸਾਨ ਨਹੀਂ ਗਾ।
ਹਾਂਜੀ ਹਾਂਜੀ
ਬੱਚੇ ਲੋਕ ਕਿੰਨੇ ਬੇਰੁਜ਼ਗਾਰ ਫਿਰਦੇ ਆ ਤੇ ਵਿਹਲੇ ਲੋਕ ਫਿਰਦੇ ਹੈਗੇ, ਉਹਨਾਂ ਨੂੰ ਇਹ ਰੁਜ਼ਗਾਰ ਵਾਲੀ ਗੱਲ ਹੈਗੀ।
ਹਾਂਜੀ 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 ਹਾਂਜੀ
ਆਪਾਂ ਹਰੇਕ ਘਰੇ ਇੱਕ ਇੱਕ ਪਸ਼ੂ ਤਾਂ ਜ਼ਰੂਰ ਚਾਹੀਦਾ, ਚਾਹੇ ਗਊ ਆ ਚਾਹੇ ਮੱਝ ਹੈਗੀ। ਤੇ ਆਪਾਂ ਦੁੱਧ ਤਾਂ ਡੇਅਰੀਆਂ ਦੇ ਵਿੱਚ ਜਾਂਦੇ ਹੈਗੇ ਤੇ ਉਹ ਕਿੰਨੇ ਆਪਾਂ ਭੈੜੇ ਦੁੱਧ ਆਪਾਂ ਖਰੀਦਦੇ ਆਂਗੇ, ਹੈਂ ਲਹੂ ਕ ਹਾਂ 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 ਲਹੂ ਕਚਲਊ ਆਉਂਦਾ ਗਾ ਪਸ਼ੂ ਦੇ, ਕੋਈ ਹੋਰ ਆਉਂਦਾ ਰਲਿਆ ਮਿਕਸ ਦੁੱਧ ਆ, ਉਹ ਲੈਂਦੇ ਹੈਗੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਕੋਈ ਬਹੁਤ ਨਕਲੀ ਦੁੱਧ ਤਿਆਰ ਹੋਈ ਜਾਂਦਾ, ਕੋਈ ਟੀਕਿਆਂ ਵਾਲਾ ਆਈ ਜਾਂਦਾ ਹੈ ਨਾ। ਹਾਂਜੀ ਹਾਂਜੀ ਹਾਂਜੀ
ਤੇ ਜਦੋਂ ਆਪਣੀ ਚਾਹ ਪਾਟ ਜਾਂਦੀ ਦੁਪਹਿਰ ਨੂੰ, ਉਦੋਂ ਆਪਾਂ ਕਹਿੰਦੇ ਵੀ ਯਾਰ ਆਪਣਾ ਘਰ ਦਾ ਪਸ਼ੂ ਹੋਵੇ, ਹੈਂ।
ਹਾਂਜੀ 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 ਹਾਂਜੀ।
ਤੇ ਉਹ ਇਸੇ ਗੱਲ ਦੇ ਵਿੱਚ ਸੋਭਾ ਹੈਗੀ। ਹੁਣ ਮੈਂ ਦਸ ਪਸ਼ੂ ਸਾਂਭਦਾ ਹੁੰਦਾ ਸੀਗਾ, ਪਰ ਮੈਨੂੰ ਇਹ ਰਿਸ਼ਤੇਦਾਰ ਵੀ ਟੋਕਦੇ ਆ, ਘਰ ਦੇ ਵੀ ਟੋਕਦੇ ਵੀ ਤੂੰ ਥੋੜ੍ਹੇ ਰੱਖ ਤੇ ਵੀ ਇਹਨਾਂ ਕੰਮਾਂ 'ਚ ਕੀ ਫਾਇਦਾ।
ਅੱਛਾ ਜੀ, ਠੀਕ ਹੈ ਜੀ।
ਪਰ ਨਹੀਂ, ਅੱਜ ਵੀ ਮਾੜੇ ਤੋਂ ਮਾੜੀ ਮੱਝ ਹੈਗੀ ਲੱਖ ਰੁਪਈਏ ਤੋਂ ਬਾਹਰ ਵੀ ਹੋ ਜਾਂਦੀ ਹੈ, ਨੇੜੇ ਤੇੜੇ ਵੀ ਜਾ ਵੜਦੀ ਹੈਗੀ।
ਹਾਂਜੀ,
ਤੇ ਪਸ਼ੂ ਪਾਲਣ 'ਚ ਕੋਈ ਨੁਕਸਾਨ ਨਹੀਂ ਗਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਤੇ ਆਪਾਂ ਜੇ ਸੱਠ ਸੱਤਰ ਹਜ਼ਾਰ ਦਾ ਕਿੱਲਾ ਵਾਹਣ ਦਾ ਲੈਂਦੇ, ਜਿਹੜੇ ਬੰਦੇ ਕੋਲੇ ਨਹੀਂ, ਉਹ ਬੰਦਾ ਚਾਰ ਪਸ਼ੂ ਪਾਲ ਸਕਦਾ ਗਾ, ਹੈਂ।
ਹਾਂਜੀ ਹਾਂਜੀ ਹਾਂਜੀ
ਕਿਸੇ ਤੋਂ ਕਨਾਲ ਪੱਠਿਆਂ ਨੂੰ ਮੁੱਲ ਲੈ ਕੇ ਉਹ ਵੀ ਪਾਲ ਸਕਦਾ ਗਾ। ਕਈ ਵਾਰੀ ਖੋਤਰਾ ਊਂ ਵੀ ਮਿਲ ਜਾਂਦਾ ਖੋਤਣ ਵਾਸਤੇ, ਕੱਖ ਪੱਠਾ ਮਿਲ ਜਾਂਦਾ ਹੈਗਾ ਜਦੋਂ ਬਾਰਿਸ਼ਾਂ ਪੈਂਦੀਆਂ ਗਾ, ਵਾਧੂ ਫਾਲਤੂ ਬੰਦੇ ਤੋਂ ਸਮਝਦਾ ਨਹੀਂ ਗਾ, ਇੰਨਾ ਮਿਲ ਜਾਂਦਾ ਗਾ।
ਹਾਂਜੀ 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 ਹਾਂਜੀ
ਜਿਵੇਂ ਹੁਣ ਤੂੜੀ ਐ ਇਸ ਟਾਈਮ ਤੇ ਸਸਤੀ ਆ, ਅਚਾਰ ਸਸਤਾ ਹੈਗਾ, ਉਹ ਬੰਦੇ ਪਸ਼ੂ ਪਾਲ ਸਕਦੇ ਹੈਗੇ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਹੋਰ ਕੀ ਕਹਿਣਾ ਚਾਹੁੰਦੇ ਆ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਜਾਂ ਜਿਹੜਾ ਵੀ ਕੋਈ ਪਸ਼ੂ ਪਾਲਣ ਕਰ ਰਿਹਾ ਹਨਾ?
ਤੇ ਆਪਾਂ ਤਾਂ ਇਹ ਗੱਲ ਕਹਿਣੇ ਵੀ ਹਾਂ ਵੀ ਚੰਗਾ ਕੋਈ ਸੀਮਨ ਲਵਾਓ ਜਾਂ ਚੰਗੇ ਝੋਟੇ ਤੋਂ ਪਸ਼ੂ ਗੱਭਣ ਕਰਵਾਓ ਤੇ ਚੰਗੀ ਗੱਲ ਆ, ਪਸ਼ੂ ਪਾਲੋ।
ਹਾਂਜੀ, ਕਰਨੀ ਚਾਹੀਦੀ।
ਮੈਂ ਹੁਣ ਦੇਖ ਲਾ ਵੀ ਦਸ ਪੜ੍ਹਿਆ ਸੀਗਾ, ਮੈਨੂੰ ਪੁਲਿਸ ਦੀ ਨੌਕਰੀ ਵੀ ਮਿਲਦੀ ਸੀ, ਪਰ ਮੈਂ ਪਸ਼ੂਆਂ ਦਾ ਖਿਆਲ ਨਹੀਂ ਛੱਡਿਆ ਹੁਣ ਤੱਕ।
ਠੀਕ ਹੈ ਜੀ।
ਪਰ ਹੁਣ ਵੀ ਗੋਡੇ ਗਿੱਟੇ ਦੁਖਦੇ, ਪਰ ਫਿਰ ਵੀ ਐਂ ਹੁੰਦਾ ਵੀ ਹਿੰਮਤ ਪੂਰੀ ਲਾਈ ਦੀ ਹੈਗੀ।
ਤਾਂ ਬਾਈ ਜੀ, ਜਿਹੜਾ ਹੁਣ ਆਪਾਂ ਇਹ ਪਸ਼ੂ ਮੰਨ ਲਓ ਯੂਪੀ ਨੂੰ ਭੇਜਤਾ, ਇੱਥੋਂ ਕੈਂਟਰ ਤੇ ਲੋਡ ਹੋ ਗਿਆ, ਉਹ ਵਾਪਸ ਤਾਂ ਆਉਂਦਾ ਨਹੀਂ ਹੈ ਨਾ, ਤੇ ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਹਾਂਜੀ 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 ਹਾਂਜੀ। ਇਹਦੇ 'ਚ ਐਂ ਵੀ ਲੋਕ ਆਪੋ ਆਪਣਾ ਸੌਖਾ ਸੋਚਦਾ ਗਾ, ਪਰ ਆਪਾਂ ਤਾਂ ਇਹ ਗੱਲ ਕਹਿੰਦੇ ਵੀ ਕੋਈ ਰੱਜ ਕੇ ਰੋਟੀ ਖਾਵੇ, ਉਹ 'ਚ ਭਲਾ ਹੀ ਭਲਾ ਗਾ।
ਹਾਂਜੀ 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 ਹਾਂਜੀ।
ਜੇ ਬੰਦਾ ਕੋਈ ਚੋਰੀ ਛਪੋਰੀ ਕਰਦਾ ਗਾ ਜਾਂ ਕੋਈ ਊਚ ਨੀਚ ਕਰਦਾ ਗਾ ਹੈਂ, ਜਾਂ ਵਿਹਲੜ ਰਹਿੰਦਾ ਗਾ, ਉਹ ਉੱਚਾ ਨੀਵਾਂ ਕਿਸੇ ਨੂੰ ਝਾਕਦਾ ਵੇਖਦਾ ਗਾ, ਜਾਂ ਉਹਦੇ ਤੋਂ ਊਂ ਹੀ ਧੱਬਾ ਲੱਗ ਜਾਂਦਾ, ਭਾਵੇਂ ਉਹ ਨਹੀਂ ਵੀ ਇਹ ਕੁਛ ਕਰਨਾ ਚਾਹੁੰਦਾ ਹੁੰਦਾ ਗਾ।
ਬਿਲਕੁਲ। ਹਾਂਜੀ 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 ਹਾਂਜੀ
ਪਰ ਵਿਹਲੇ ਰਹਿਣਾ ਤਾਂ ਪਾਪ ਹੈਗਾ, ਪਰ ਕੁਛ ਨਾ ਕੁਛ ਕਰੋ, ਚਾਹੇ ਆਪਦੀ ਲੋੜ ਖਾਤਰ ਕਰੋ, ਤੇ ਲੋੜ 'ਚ ਹੀ ਆ ਜਾਂਦਾ ਜਦੋਂ ਬੰਦਾ ਦੋ ਪੈਸੇ ਪੱਟਦਾ ਗਾ, ਉਹ ਸੋਹਣਾ ਲੱਗਦਾ, ਉਹਦਾ ਘਰੇ ਟਾਈਮ ਪਾਸ ਹੁੰਦਾ ਗਾ।
ਹਾਂਜੀ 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 ਹਾਂ ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ ਹਾਂਜੀ
ਇਹ ਲੋਕ ਇਹ ਗੱਲ ਲਾਗੂ ਕਰਨ ਆਪੋ ਆਪਣੇ ਤੇ, ਤੇ ਜਾਣੀ ਮੈਂ ਆਪਦੇ ਬੱਚਿਆਂ ਨੂੰ ਦੁੱਧ ਪਿਆਵਾਂ ਘਰੇ, ਸ਼ੁੱਧ ਸਹੀ ਪਿਆਵਾਂ, ਤੇ ਆਪੋ ਆਪਣੇ ਲੋਕ ਆ ਵੀ ਜਿਹੜਾ ਕੋਈ ਮੁੱਲ ਦਾ ਦੁੱਧ ਖਰੀਦਦਾ ਗਾ ਉਹ ਬੰਦ ਹੋ ਜੇ, ਜਾਂ ਆਪਾਂ ਦੋ ਸਿਰ ਵੱਧ ਪਾਇਆ ਹੀਗੀ, ਆਪਾਂ ਘਰ ਦੀ ਲੋੜ ਤਾਂ ਸਾਰੀਏ ਨਾ, ਦੁੱਧ ਮੱਖਣੀ ਲੱਸੀ, ਉਹ ਕਿੱਥੇ ਆਪਾਂ ਐਂ ਵੀ ਰੈਡੀਮੇਡ ਚੀਜ਼ਾਂ ਮਿਲਦੀਆਂ ਹੈਗੀਆਂ, ਦਹੀਂ ਲੱਸੀ ਜਵਾਕ ਖਾਂਦੇ ਹੈਗੇ, ਪਰ ਉਹਨਾਂ 'ਚ ਉਹ ਚੀਜ਼ ਤਾਂ ਨਹੀਂ ਮਿਲਦੀ ਗੀ।
ਹਾਂਜੀ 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 ਹਾਂਜੀ। ਬਿਲਕੁਲ। ਹਾਂਜੀ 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 ਹਾਂਜੀ।
ਹਾਂ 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 ਹਾਂ
ਜਿਹੜਾ ਜੀ ਹੱਥੀਂ ਚੋ ਲੈਣਾ ਹੂੰ ਤੇ ਹੱਥੀਂ ਆਪਾਂ ਆਪਦਾ ਦੁੱਧ ਘਿਓ ਤਿਆਰ ਕਰ ਲੈਣਾ, ਉਹਦੇ ਨਾਲ ਦੀ ਤਾਂ ਰੀਸ ਹੈ ਨਹੀਂ ਗੀ।
ਹਾਂ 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 ਨਹੀਂ ਹੈ ਨਹੀਂ।
ਹਾਂ ਠੀਕ ਆ, ਕੋਈ ਬਾਜ਼ਾਰੂ ਜੋ ਮਰਜ਼ੀ ਲਓ ਤੇ ਖਾਓ, ਉਹ ਫਿਰ ਆਪਣੇ ਡਾਕਟਰਾਂ ਦੇ ਘਰ ਭਰਨ ਵਾਲੀ ਗੱਲ ਬਣ ਜਾਂਦੀ ਹੈ।
ਹਾਂ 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 ਤੇ ਹਾਂ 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 ਤੇ ਹਾਂ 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 ਮੇਰਾ ਐਂ ਵੀ ਖਿਆਲ ਆ ਵੀ ਚੰਗੀ ਨਸਲ ਬੰਨੀ ਲੋਕ ਪੈਣ ਤੇ ਠੀਕ ਆ।
ਚਲੋ ਜਿਹੜੇ ਭਰਾ ਸਾਡੇ ਇੱਥੇ ਵੀਡੀਓ ਬਣਾ ਕੇ ਕਾਟੂ ਮਾਲ ਤੋਂ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਆਪਾਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ ਹਾਂਜੀ।
ਲੋਕ ਵਿਹਲਾ ਰਹਿਣਾ ਪਸੰਦ ਕਰਦੇ, ਜਾਂ ਕੋਈ ਬਾਹਰਲੇ ਦੌਰ ਨੇ ਜਾਂ ਕੋਈ ਸੜਕਾਂ ਦੇ ਦੌਰ ਨੇ, ਇਹਨੇ ਕੰਮ ਖਰਾਬ ਕਰਤਾ ਪੰਜਾਬ ਦਾ।
ਪਰ ਜਿਵੇਂ ਬਾਈ ਜੀ ਆ ਇਹੋ ਜਿਹੀਆਂ ਮਈਆਂ ਆ ਗਈਆਂ ਇਹ।
ਪਰ ਐਂ ਵੀ ਪੰਜਾਬ ਨੂੰ ਛੱਡ ਕੇ ਜਾਣਾ ਇੱਕ ਪਾਪ ਵਾਲੀ ਗੱਲ ਹੈਗੀ, ਉਹ ਵਾਪਸ ਕਿਤੋਂ ਨਹੀਂ ਮੁੜਿਆ ਜਾਂਦਾ, ਪਰ ਜਿਹੜਾ ਇੱਥੋਂ ਜਾਂਦਾ ਉਹ ਜਾਵੇ ਨਾ।
ਹਾਂਜੀ ਹਾਂਜੀ ਹਾਂਜੀ। ਹੁਣ ਤੁਸੀਂ ਤਾਂ ਹੁਣ ਕਿੱਤਾ ਕਰਦੇ ਰਹਿੰਦੇ, ਜਿਵੇਂ ਹੁਣ ਇਹੋ ਜਿਹੀਆਂ ਮਈਆਂ ਆ ਗਈਆਂ ਜੀ, ਇੱਧਰ ਵੇਖੋ।
ਹਾਂ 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 ਪਰ ਹਾਂ
ਇਹ ਇਹ ਮਈਆਂ ਦਾ ਫਿਰ ਹੁਣ ਆਪਣੀ ਕਿਸੇ ਲਾਪਰਵਾਹੀ ਦੇ ਕਾਰਨ ਕਾਟੂ ਮਾਲ 'ਚ ਜਾ ਰਹੀਆਂ।
ਹਾਂ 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 ਇਹ ਖਰਾ ਐ ਵੀ ਲੋਕਾਂ ਦੀ ਸੋਚ ਆ, ਪਰ ਜੇ ਸੋਚ ਨੂੰ ਬਦਲ ਜਾਣ, ਆਪਾਂ ਪ੍ਰਚਾਰ ਕਰੀਏ ਤਾਂ ਉਹ ਸਹੀ ਲਾਈਨ ਤੇ ਆ ਜਾਣ।
ਹਾਂਜੀ ਹਾਂਜੀ
ਹੁਣ ਪੁਰਾਣੇ ਲੋਕ ਆ ਕਿ ਉਹ ਛੱਪੜਾਂ 'ਚ ਮੱਝਾਂ ਨਵਾਉਂਦੇ ਸੀਗੇ ਤੇ ਖੂਹਾਂ ਤੇ ਬਹਿੰਦੇ ਤੇ ਆਪਦੇ ਪਸ਼ੂ ਡੰਗਰ ਨੂੰ ਵਧੀਆ ਖਰਚਾ ਪਾਣੀ ਕੱਢਦਾ, ਵਿੱਚੋਂ ਡੰਗਰ ਤਿਆਰ ਕਰਦਾ, ਵੇਚਦਾ ਲੈਂਦਾ, ਉਹ ਆਪਦੀ ਕਬੀਲਦਾਰੀ ਵਧੀਆ ਤਿਆਰ ਕਰ ਲੈਂਦਾ।
ਹਾਂਜੀ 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 ਹਾਂਜੀ। ਜਿਵੇਂ ਜੀ ਹੁਣ ਆਪਣੇ ਪਿੰਡ 'ਚ ਭਵਿੱਖ ਹੈ, ਇਹਦੇ ਬਾਰੇ ਆਪਾਂ ਇਹ ਗੱਲ ਕਰਨੀ ਹੈ ਵੀ ਜਿਹੜੇ ਛੱਪੜ ਹੈ, ਛੱਪੜ ਹੁਣ ਲੋਕਾਂ ਨੇ ਖਤਮ ਕਰਤੇ, ਇਹ ਛੱਪੜਾਂ ਬਾਰੇ ਤੁਹਾਡਾ ਕੀ ਖਿਆਲ ਹੈ?
ਹਾਂ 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 ਹਾਂਜੀ। ਛੱਪੜਾ ਜੇ ਚਾਲੂ ਹੋ ਜਾਣ ਤਾਂ ਪੰਜ ਚਾਰ ਘੰਟੇ ਪਸ਼ੂ ਛੱਪੜ 'ਚ ਬਹਿ ਜਾਂਦਾ ਹੈਗਾ। ਉਹ ਪੁਰਾਣੇ ਬਜ਼ੁਰਗਾਂ ਨੂੰ ਅਜੇ ਵੀ ਖਿਆਲ ਆ, ਜੇ ਉਹ ਮੰਨ ਲਓ ਵੀ ਜੇ ਕਿਸੇ ਦੇ ਉਹਦੇ ਬੰਦੇ ਦੀ ਬਲਦ ਗੱਡੀ ਵੇਚ ਦਿੰਦੇ ਹੈਗੇ, ਉਹਨੂੰ ਮੋਟਰਸਾਈਕਲ ਤਾਂ ਚਲਾਉਣਾ ਨਹੀਂ ਆਉਂਦਾ ਹੈਗਾ।
ਹਾਂਜੀ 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 ਹਾਂਜੀ
ਹੈਂ, ਉਹ ਇਹ ਸੋਚਦਾ ਵੀ ਮੈਂ ਬਾਪੂ ਖੇਤ ਵਗ ਜਾਂਦਾ ਸੀ। ਹੈਂ, ਹਾਂ ਹਾਂ, ਤੇ ਬਾਪੂ ਖੇਤ ਜਾ ਵੜਦਾ ਸੀ ਜੇ ਬਲਦ ਗੱਡੀ ਹੁੰਦੀ ਸੀ, ਜੇ ਉਹ ਮਈਆਂ ਹੋਣ ਤਾਂ ਬਾਪੂ ਛੱਪੜ ਤੇ ਜ਼ਰੂਰ ਛੱਡੂਗਾ।
ਬਿਲਕੁਲ ਬਿਲਕੁਲ, ਇਹਨੂੰ ਕਰ ਲਓ। ਹਾਂਜੀ ਹਾਂਜੀ ਹਾਂਜੀ। ਅੱਗੇ ਤਾਂ ਆਪਾਂ ਜੀ ਚਲੋ ਅਸੀਂ ਵੀ ਛੋਟੇ ਛੋਟੇ ਵੇਂਹਦੇ ਰਹੇ ਹਾਂ, ਬੱਗ ਦੀ ਤਰ੍ਹਾਂ ਵੇਂਹਦੇ ਰਹੇ ਹਾਂ।
ਹਾਂ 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 ਹਾਂ।
ਅੱਜ ਵੀ ਛੀਨੇ ਵਾਲ ਕਲਾਂ ਪਿੰਡ ਹੈ, ਜੇ ਕਿਸੇ ਨੇ ਵੇਖਣਾ ਹੋਵੇ ਤਾਂ ਉੱਥੇ ਤਾਂ ਅਜੇ ਵੀ ਛੱਪੜ ਤੇ ਬੱਗ ਉਵੇਂ ਹੀ ਜਾਂਦੇ ਆ ਮੱਝਾਂ ਦੇ।
ਅੱਛਾ। ਹਾਂ ਹਾਂ,
ਚਲੋ ਗਾਈਆਂ ਦੇ ਤਾਂ ਘਟ ਗਏ ਜੋ।
ਠੀਕ ਹੈ ਠੀਕ ਹੈ। ਜਿਵੇਂ ਹੁਣ ਸਾਡੇ ਕੋਲੋਂ ਇੱਕ ਪਿੰਡ ਆ ਕਿ ਗੁਆਂਢ ਪਿੰਡ ਹੈਗਾ ਸਿਲਵਰਾ ਦੇ, ਤੇ ਉੱਥੋਂ ਦੇ ਲੋਕਾਂ ਨੂੰ ਬਹੁਤ ਸ਼ੌਂਕ ਆ।
ਹਾਂਜੀ ਹਾਂਜੀ
ਜਲੌਰ ਸਿੰਘ ਸੀਗਾ ਉੱਥੇ ਬੰਦਾ, ਤੇ ਉਹਦੇ ਮੁੰਡੇ ਗਿਆਨੀ ਆ, ਮਨੋਹਰ ਆ ਗਏ, ਬਹੁਤ ਵੱਡਾ ਸ਼ੌਂਕ ਆ ਉਹਨੂੰ, ਸਾਰੇ ਪਿੰਡ ਦੇ ਨੂੰ ਸ਼ੌਂਕ ਹੈਗਾ।
ਹਾਂਜੀ ਹਾਂਜੀ।
ਤੇ ਝੋਟਾ ਰੱਖਿਆ ਤੇ ਦੇਖ ਲਓ ਵੀ ਵੱਡੇ ਵੱਡੇ ਲੇਵੇ ਵਾਲੀਆਂ ਤੇ ਪੂਰੀਆਂ ਚੌੜੀਆਂ ਮੱਝਾਂ ਤੇ ਗੱਭਰੂ ਵੀ ਉੱਥੇ ਬਹੁਤ ਵਧੀਆ ਕਿ।
ਹੁਣ ਤੁਸੀਂ ਜੀ ਆਪਾਂ ਆਪਾਂ ਬਾਈ ਜੀ ਰਾਜਸਥਾਨ ਹਰਿਆਣੇ ਜਾਂਦੇ ਆ, ਉੱਥੇ ਆਪਾਂ ਨੂੰ ਛੱਪੜਾਂ ਦੇ ਕਿੰਨੇ ਦਰਸ਼ਨ ਹੁੰਦੇ ਆ, ਹਰ ਪਿੰਡ 'ਚ ਛੱਪੜ ਹੈ, ਹੈਨਾ?
ਹਾਂ ਹਾਂ, ਹਾਂਜੀ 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 ਹਾਂ ਹਾਂਜੀ ਹਾਂਜੀ। ਜਿਵੇਂ ਹੁਣ ਰਾੜਾ ਸਾਹਿਬ ਆ, ਉਹ ਕਹਿੰਦੇ ਵੀ ਦਰਬਾਰ ਸਾਹਿਬ ਕੰਨੀ ਮੱਝਾਂ ਕਿ ਛੱਪੜ 'ਚ ਬੈਠੀਆਂ ਮੂੰਹ ਕਰਕੇ ਬਹਿੰਦੀਆਂ ਉਧਰ ਨੂੰ। ਹੈਂ, ਜੇ ਹੁਣ ਮੰਨ ਲਓ ਵੀ ਸੰਗਤ ਜਾ ਵੜਦੀ ਹੈ ਗੁਰਦੁਆਰੇ ਦੇ ਵਿੱਚ, ਉੱਥੇ ਕੀ ਮੰਗਦੀ ਹੈ?
ਬਿਲਕੁਲ ਜੀ, ਹੁਣ ਇਹ ਬੇਜ਼ਬਾਨ ਹੈ, ਕੁਝ ਬੋਲ ਨਹੀਂ ਰਹੇ।
ਸਾਨੂੰ ਚਾਹ ਚਾਹੀਦੀ ਜੀ, ਦੁੱਧ ਪੀਣਾ ਜੀ।
ਹਾਂਜੀ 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 ਹਾਂਜੀ
ਹੈਂ, ਤੇ ਉਹ ਜੇ ਮੱਝਾਂ ਤਿਆਰ ਆਈਆਂ ਤੇ ਦੁੱਧ ਪਾਣੀ ਲੋਕਾਂ ਦੇ ਪਿੰਡਾਂ ਦੇ ਵਿੱਚੋਂ ਘਰਾਂ ਚੋਂ ਜਾਂਦਾ ਹੈਗਾ, ਡਾਲੀ ਜਾਂਦੀ ਹੈਗੀ, ਫੇਰ ਹੀ ਉਹ ਸੰਗਤ ਦਾ ਜਿਹੜਾ ਖਾਣ ਪਾਣ ਚੱਲਦਾ ਹੈਗਾ।
ਹਾਂਜੀ ਹਾਂਜੀ। ਹੁਣ ਹਾਂਜੀ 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 ਹਾਂਜੀ
ਹੁਣ ਆਹ ਪਹਾੜੀ ਕਿੱਕਰਾਂ ਖੜੀਆਂ ਹੈਗੀਆਂ, ਇਹ ਮੰਡੀਆਂ ਵਾਲੇ ਕਿੰਨਾ ਖਰਚਾ ਲੈਂਦੇ ਹੈਗੇ, ਤੇ ਇਹਨਾਂ ਨੂੰ ਸਾਫ਼ ਕਰਾ ਦੇਣਾ। ਇੱਥੇ ਤਾਂ ਹੱਗਿਆ ਪਿਆ ਹੈਗਾ, ਹੈਂ, ਗੰਦਗੀ ਕਿੰਨੀ ਪਈ ਆ, ਕੰਡੇ ਪਏ ਹੈਗੇ, ਤੇ ਇਹ ਇਹਨਾਂ ਚੀਜ਼ਾਂ ਨੂੰ ਜੇ ਸਾਫ਼ ਕਰਾਉਣਾ ਕਿੰਨੀ ਕਿੰਨੀ ਲੋਕ ਲਿਖਾਈ ਕਰਦੇ ਹੈਗੇ।
ਹਾਂਜੀ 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 ਹਾਂਜੀ
ਇੱਥੇ ਖੱਡਿਆਂ ਪਿੱਛੇ ਨਾ ਦਿਓ ਵੀਹ ਰੁਪਏ, ਦਿਓ ਦਸ ਰੁਪਏ, ਦਿਓ ਪੰਜਾਹ ਰੁਪਏ, ਉਹ ਜਿਹੜੇ ਇੱਥੇ ਉਹ ਸਾਫ਼ ਸਫਾਈ ਤਾਂ ਕਰਦੇ ਨਹੀਂਗੇ, ਜਿਹੜੀ ਇਹ ਗੰਦਗੀ ਉਹ ਤਾਂ ਚੱਕਣ, ਤੇ ਪਿੰਡਾਂ ਦੇ ਲੋਕ ਕਿੰਨੀ ਲਿਖਾਈ ਦਿੰਦੇ ਹੈਗੇ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ। ਮੰਡੀ ਵਾਲਿਆਂ ਨੂੰ ਜਦੋਂ ਇਹ ਲੈਂਦੇ ਆ ਆਪਾਂ ਤੋਂ, ਹਨਾ, ਸਾਰਾ ਫੀਸ ਲੈਂਦੇ ਆ, ਤਾਂ ਫਿਰ ਇਹਦੀ ਸਾਫ਼ ਸਫਾਈ ਵੀ ਚਾਹੀਦੀ ਹੈ।
ਹੈਂ, ਹਾਂ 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 ਹਾਂ, ਦਸ ਹਜ਼ਾਰ ਦਾ ਦਸ ਹਜ਼ਾਰ ਲੋਕ ਆਸਰੇ ਨਾਲ ਬਹਿ ਜਾਣਾ, ਤੇ ਸਫਾਈ ਹੋਵੇ, ਆ ਡਲੇ ਡੱਪੇ ਨਾ ਸੱਟਣ ਲੋਕ, ਤੇ ਇਹ ਇਹ ਕਿੰਨੀ ਵਧੀਆ ਗੱਲ ਹੋ ਜੀ।
ਬਿਲਕੁਲ ਜੀ, ਠੀਕ ਹੈ ਜੀ।
ਮੰਨ ਲਓ ਵੀ ਪੰਜ ਚਾਰ ਹਜ਼ਾਰ ਰੁਪਇਆ ਹਰ ਮੰਡੀ ਤੇ ਇੱਥੇ ਲਾ ਦਿਆ ਕਰਨ, ਇੱਕ ਪਸ਼ੂ ਜਿਹੜਾ ਲੱਖ ਕੁ ਰੁਪਈਏ ਦਾ ਵਿਕਿਆ ਉਹਦੀ ਪੰਜ ਸੱਤ ਹਜ਼ਾਰ ਰੁਪਇਆ ਲਿਖਾਈ ਹੋ ਗਈ, ਉਹ ਇੰਨੇ ਕੀ ਲਾ ਦਿਆ ਕਰਨ ਇੱਕ ਪਸ਼ੂ ਦੇ, ਤੇ ਇੱਥੇ ਤਾਂ ਹਜ਼ਾਰਾਂ ਪਸ਼ੂ ਵਿਕਦੇ ਨੇ।
ਹਾਂਜੀ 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 ਹਾਂ। ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ।
ਹੈਂ, ਤੇ ਆ ਹਾਂ ਇੱਥੇ ਮੈਂ ਆਉਂਦਾ ਰਿਹਾ ਪਹਿਲਾਂ ਛੋਟਾ ਹੁੰਦਾ ਉਦੋਂ, ਇੱਥੇ ਬੋਤੀਆਂ ਪਾਤੀਆਂ ਹੇੜਾਂ ਆਉਂਦੀਆਂ ਹੁੰਦੀਆਂ ਸੀਗੀਆਂ, ਤੇ ਇੱਥੇ ਲੋਕਾਂ ਨੇ ਤਾਂ ਇੱਥੇ ਜਿਹੜੀ ਹੁੰਦੀ ਸੀਗੀ ਆਹ ਚਿਚੜੀਆਂ, ਉਹ ਲੋਕਾਂ ਤੇ ਚੜੀ ਜਾਂਦੀਆਂ, ਤੇ ਬੰਦਾ ਉਹਨੂੰ ਸਾਫ਼ ਸਫਾਈ ਤਾਂ ਕਰਾਵੇ ਨਾ, ਪਾਣੀ ਦਾ ਕੋਈ ਪ੍ਰਬੰਧ ਹੋਵੇ।
ਇਹ ਮੰਡੀ ਵਾਲਿਆਂ ਨੂੰ ਚਾਹੀਦਾ ਇਹ ਜੀ। ਹਾਂਜੀ। ਚੜੀ ਜਾਂਦੀਆਂ ਸੀ। ਹਾਂਜੀ।
ਆਹ ਟੋਏ ਐਂ ਮਿਲਣਗੇ, ਦਸ ਪੰਦਰਾਂ ਸਾਲ ਹੋ ਗਏ ਐਂ ਫਿਰਦੇ ਹੈਗੇ, ਐਂ ਪਹਾੜੀ ਕਿੱਕਰਾਂਗੇ ਨਾ ਛਾਂਗ ਛੰਗਾਈਆ ਕਰਕੇ, ਕੋਈ ਕਾਂਟ ਛਾਂਟ ਕਰਕੇ, ਤੇ ਕੋਈ ਵਧੀਆ ਦਰਖਤ, ਹਾਂ ਹਾਂ, ਤੇ ਵਧੀਆ ਕੋਈ ਬੋਹੜ ਬਾੜ ਲੱਗ ਜਾਣ, ਕੋਈ ਤੂਤ ਲੱਗ ਜਾਣ ਕੋਈ, ਹਾਂ ਜਿਵੇਂ ਹੁਣ ਪਿਲਕਣ ਆ ਗਈ, ਉਹ ਦਰਖਤ ਬਹੁਤ ਛੇਤੀ ਹੁੰਦਾ ਹੈਗਾ।
ਬਿਲਕੁਲ ਜੀ ਬਿਲਕੁਲ। ਪਾਈ ਪਏ ਆ। ਹਾਂਜੀ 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 ਹਾਂਜੀ। ਚਲੋ ਜਾਨਵਰ ਜਿੰਨਾ ਟਾਈਮ ਬਹਿੰਦਾ ਉਹਨਾਂ ਚਿਰ ਤਾਂ ਛਾਵੇਂ ਬਹਿ ਜੇ। ਹਾਂਜੀ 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 ਹਾਂਜੀ।
ਹੈਂ, ਤੇ ਉਹ ਜਿਹੇ ਦਰਖਤ ਲਾ ਕੇ ਤੇ ਸ਼ਾਨਦਾਰ ਬਣ ਜੇ ਤੇ ਹਾਂ ਕਿ ਨਜ਼ਾਰਾ ਬਣ ਜੇ।
ਜਿਵੇਂ ਬਾਈ ਜੀ ਤੁਸੀਂ ਪਿੰਡਾਂ 'ਚੋਂ ਪਸ਼ੂ ਲੈਂਦੇ ਆ, ਪਿੰਡਾਂ 'ਚ ਜਿਵੇਂ ਸੋਨੂੰ ਦੇ ਕੇ ਰਾਜੀ ਜ਼ਿਆਦੇ ਜ਼ਿਮੀਂਦਾਰ ਭਰਾ ਖੁਸ਼ ਹੈ ਕਿ ਜ਼ਿਆਦੇ ਯੂਪੀ ਵਾਲੇ ਨੂੰ ਦੇ ਕੇ ਰਾਜੀ ਹੈ?
ਹਾਂ ਖੱਡੇ, ਹਾਂਜੀ, ਯੂਪੀ ਵਾਲਿਆਂ ਨੂੰ ਦੇਖਿਆ।
ਜਾਂ ਤੁਸੀਂ ਆਪਾਂ ਕੁਛ ਵੀ ਕਰੀ ਜਾਗੇ, ਜਾਂ ਆਪਾਂ ਤੋਂ ਤਾਂ ਰੇਟ ਵੀ ਹੋ ਸਕਦਾ ਵੱਧ ਮੰਗ ਲੈਣ, ਹਨਾ, ਪਰ ਇਹ ਵੀ ਯਾਰ ਇੱਕ ਆਪਣੇ ਕਿਸਾਨ ਵੀਰਾਂ ਦੀ ਗਲਤ ਹੋਈ ਹੈ।
ਹਾਂ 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 ਹਾਂ। ਹੁਣ ਮੈਂ ਇਕੱਲਾ ਬੰਦਾ ਹੈਗਾ, ਮੈਂ ਵੱਧ ਤੋਂ ਵੱਧ ਕੋਸ਼ਿਸ਼ ਕਰਦਾ ਵੀ ਯਾਰ ਮੈਂ ਇਹਨਾਂ ਤੋਂ ਪਸ਼ੂ ਲੈ ਵੀ ਆਉਣਾ ਗਾ, ਮਜਬੂਰੀ ਜਦੋਂ ਉਦੋਂ ਹੋ ਜਾਂਦੀ ਵੀ ਜਦੋਂ ਪੇਂਡੂ ਬੰਦਾ ਗਾ ਮੰਗਦਾ ਨੀਗਾ, ਦੇ ਦਿੰਦਾ, ਮੈਂ ਵੀ ਦੇ ਦਿੰਦਾ ਇਹਨਾਂ ਨੂੰ ਪਸ਼ੂ, ਪਰ ਐਂ ਵੀ ਜਦੋਂ ਅਗਲਾ ਰੁਪਈਏ ਦੇ ਕੇ ਲਿਜਾਂਦਾ ਹੈਗਾ।
ਹਾਂਜੀ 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 ਹਾਂਜੀ
ਪਰ ਆਪਾਂ ਦੀ ਵੱਧ ਤੋਂ ਵੱਧ ਸੋਚ ਤਾਂ ਇਹ ਹੋਵੇ, ਹੁਣ ਤਿੰਨ ਮਹੀਨੇ ਦੀ ਗੱਭਣ ਝੋਟੀ ਦੇ ਦਿੰਦਾ ਅਗਲਾ, ਚਾਰਾਂ ਮਹੀਨਿਆਂ ਦੀ, ਮੈਂ ਸੱਤਾਂ ਮਹੀਨਿਆਂ ਦੀ, ਨੌ ਮਹੀਨਿਆਂ ਦੀ ਗੱਭਣਾ ਮਈਆਂ ਦੇਈ ਜਾਂਦੇ ਸੀ।
ਹਾਂਜੀ ਹਾਂਜੀ ਹਾਂ, ਦੇਖੋ ਜਮਾ ਨੇੜ ਲੱਗੀ ਵੀ।
ਹਾਂ, ਅੱਗੇ ਪਸ਼ੂ ਕੱਟਿਆਂ ਵਾਲੇ ਨੂੰ ਉਹ ਦਿੰਦਾ ਹੁੰਦਾ ਸੀ ਵੀ ਪੂਛ ਕੱਟੀ ਗਈ, ਥਣ ਖਰਾਬ ਹੋ ਗਏ, ਭਾਰ ਪੈਣ ਲੱਗ ਗਿਆ, ਜਾਂ ਸਿਰ 'ਚ ਕੋਈ ਕੀੜੇ ਕੂੜੇ ਪੈ ਗਏ, ਕੋਈ ਹਾਂ ਕੋਈ ਲੱਤ ਟੁੱਟ ਬਾਂਹ ਟੁੱਟ ਉਹਦੀ ਟੁੱਟ ਗਈ, ਲੱਤ ਟੁੱਟ ਗਈ।
ਹੂੰ ਹਾਂਜੀ, ਜਾਂ ਕੋਈ ਤਾਂ ਲੇਵਾ ਤੋਂ। ਹਾਂਜੀ, ਬਿਲਕੁਲ ਬਿਲਕੁਲ। ਚਲੋ ਉਹ ਮਜਬੂਰੀ ਬਣ ਗਈ। ਹਾਂਜੀ ਹਾਂ, ਕੋਈ ਮਜਬੂਰੀ।
ਹਾਂ, ਉਹੋ ਜਿਹਾ ਪਸ਼ੂ ਅਗਲਾ ਗਾਂਹ ਪਿਛਾਂਹ ਕਰ ਦਿੰਦਾ ਸੀ। ਪਰ ਹੁਣ ਤਾਂ ਵਧੀਆ ਵਧੀਆ ਪਸ਼ੂ ਉਹ ਕਰਦਾ।
ਹਾਂਜੀ ਹਾਂਜੀ। ਹੁਣ ਤਾਂ ਦੇਖੋ ਬਾਈ ਜੀ, ਜਿਹੜੇ ਹਿਸਾਬ ਨਾਲ ਆਪਾਂ ਹਾਲਾਤ ਵੇਖਦੇ ਪਸ਼ੂਆਂ ਦੇ ਇੱਥੇ।
ਹਾਂ, ਹੁਣ ਮੰਨ ਲਓ ਵੀ ਮੈਂ ਮੈਂ ਦੁੱਧ ਮੈਂ ਦੁੱਧ ਪੀਣਾ ਗਾ, ਮੈਂ ਚਾਹ ਪੀਣਾ ਗਾ, ਵਧੀਆ ਪੀਣਾ ਗਾ, ਤੇ ਮੈਂ ਆਪਦੇ ਘਰ ਦੀ ਲੋੜ ਸਾਰ ਲਈ।
ਇੱਕ ਮਿੰਟ। ਹਾਂਜੀ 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 ਹਾਂਜੀ।
ਦੂਜੇ ਲੋਕ ਵੀ ਆਪੋ ਆਪਣੀ ਲੋੜ ਸਾਰਨ, ਵੀ ਦੁੱਧ ਬਿਨਾਂ ਸਾਰੀ ਉਮਰ ਨਹੀਂ ਸਰਦਾ, ਪਾਣੀ ਬਿਨਾਂ ਨਹੀਂ ਸਰਦਾ।
ਸਰਦਾ ਨਹੀਂ। ਹਾਂਜੀ ਹਾਂਜੀ, ਬਿਲਕੁਲ ਜੀ।
ਮੈਂ ਇੱਕ ਗੀਤ ਲਿਖਦਾ ਸੀ
ਹਾਂਜੀ।
ਤੇ ਮਰਦੇ ਦਮ ਤੱਕ ਸਹਾਰਾ ਦਿੰਦੀ ਅੰਮ੍ਰਿਤ ਬਾਣੀ ਤੇ ਪਾਣੀ ਹੈਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਮੈਂ ਗੀਤ ਥੋੜ੍ਹਾ ਜਿਹਾ ਟਾਈਟਲ ਤਾਂ ਲਿਖੀ ਬੈਠਾ ਕਿ ਗਾਹਾਂ ਨਹੀਂ ਤਿਆਰ ਹੋਇਆਗਾ।
ਚਲੋ ਕੋਈ ਨਹੀਂ, ਉਹ ਵੀ ਜਦੋਂ ਰੱਬ ਦੀ ਕਿਰਪਾ ਹੋਣੀ ਆ, ਹੋ ਜਾਣਾ ਤਿਆਰ।
ਤੇ ਹਾਂ, ਜਿਹਨੇ ਮਰਦੇ ਦਮ ਤੱਕ ਦੇਣ ਸਹਾਰਾ ਅੰਮ੍ਰਿਤ ਬਾਣੀ ਤੇ ਪਾਣੀ ਹੈਂ।
ਪਾਣੀ। ਹਾਂਜੀ।
ਤੇ ਜਿਹੜੇ ਦੁੱਧ ਹੈਗਾ ਇਹ ਵੀ ਅੰਮ੍ਰਿਤ ਹੀ ਹੈ।
ਹੂੰ। ਅੰਬਰ ਤਾਂ ਇਹਨਾਂ ਤੋਂ ਪਹਿਲਾਂ ਗਿਆ ਜੀ।
ਗੁਰੂ ਘਰ ਦੇ ਵਿੱਚੋਂ ਬੰਦੇ ਕੋਲ ਹਰੇਕ ਕੋਲੇ ਸੌ ਬੜਾ ਕੁਛ ਹੁੰਦਾ ਹੈਗਾ। ਜਦੋਂ ਉਹਦੇ ਕੋਈ ਪ੍ਰੋਗਰਾਮ ਹੁੰਦਾ ਹੈਗਾ, ਉਦੋਂ ਬੰਦਾ ਕੀ ਮੰਗਦਾ ਗੁਰੂ ਘਰ ਦੇ ਵਿੱਚੋਂ?
ਹਾਂਜੀ ਹਾਂਜੀ ਹਾਂਜੀ।
ਵੀ ਜਿਹਦੇ ਘਰੇ ਗੁਰੂ ਮਹਾਰਾਜ ਦੀ ਦਾਤ ਬਖਸ਼ੀ ਆ, ਦੁੱਧ ਭੇਜੋ।
ਦੁੱਧ ਪੁੱਤ, ਦੁੱਧ ਪੁੱਤ ਦੀ। ਹਾਂਜੀ, ਦੋ ਹੀ ਮੰਗਦੇ ਦਾ ਤਾਂ।
ਹਾਂ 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 ਤੇ ਉੱਥੇ ਜਾ ਕੇ ਆਪਾਂ ਪੁੱਤ ਦੀ ਮੰਗ ਕਰ ਦਿਆਂਗੇ ਵੀ ਸਾਡੇ ਬੱਚਾ ਹੋ ਜੇ।
ਹਾਂਜੀ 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 ਹਾਂਜੀ
ਤੇ ਪਰ ਜਿਹੜਾ ਅੱਜ ਉਹ ਬੱਚੇ ਵਾਲੀ ਗੱਲ ਵੀ ਆ, ਉਹ ਵੀ ਅੱਜ ਗੁੱਡੀਆਂ ਅੱਗੇ ਹੈਗੀ, ਅੱਜ ਗੁੱਡੀਆਂ ਨਹੀਂ ਮਿਲਦੀਆਂ ਹੈਗੀਆਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਹੀਂ, ਇਹ ਗੱਲ ਸਹੀ ਹੈ ਤੁਹਾਡੀ।
ਹਾਂ, ਜਿਵੇਂ ਹੁਣ ਧੀਆਂ ਦੀ ਲੋਕ ਪ੍ਰੋਗਰਾਮ ਲੋਹੜੀ ਮਨਾਉਣ ਲੱਗ ਗਏ ਹੈਂ।
ਹਾਂਜੀ ਹਾਂਜੀ। ਬਹੁਤ ਘਾਟ ਪੈ ਗਈ ਜੀ ਹੁਣ ਧੀਆਂ ਦੀ। ਹੁਣ ਰਿਸ਼ਤੇ ਵਾਲੇ ਭੱਜੇ ਨਹੀਂ ਫਿਰਦੇ,
ਹਾਂ ਹਾਂ, ਨਹੀਂ ਮਿਲਦੇ ਆ, ਬੱਤੀ ਬੱਤੀ ਪੈਂਤੀ ਪੈਂਤੀ ਸਾਲ ਦੇ ਬੱਚੇ ਹੋਏ ਪਏ ਹੈਗੇ।
ਕਹਿੰਦੇ ਜੀ ਸਾਨੂੰ ਕੋਈ ਰਿਸ਼ਤਾ ਕਰਾ ਦਿਓ।
ਹਾਂ, ਜਿਨ੍ਹਾਂ ਕੋਲ ਦਸ ਦਸ ਕਿੱਲੇ ਜ਼ਮੀਨ ਹੈਗੀ।
ਹੁਣ ਲਿਆਓ ਕੁੜੀਆਂ ਕਿੱਥੋਂ ਲਿਆਉਂਗੇ ਹੈ?
ਹਾਂ ਹਾਂ, ਪਰ ਐ ਵੀ ਹਾਂ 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 ਤੇ ਜੇ ਆਪਾਂ ਕੱਲ੍ਹ ਨੂੰ ਕਹੀਏ ਵੀ ਆਪਾਂ ਦੁੱਧ ਖਾਣਾ, ਦੁੱਧ ਪੀਣਾ ਗਾ, ਖੋਆ ਖਾਣਾ ਹੈਗਾ, ਤੇ ਜੇ ਆਪਾਂ ਕੋਈ ਹਾਂ ਕੋਈ ਪੰਜੀਰੀ ਤਿਆਰ ਕਰ ਲਈਏ ਜਾਂ ਹੋਰ ਉਹ ਆਪਾਂ ਨੂੰ ਰੈਡੀਮੇਡ ਮਿਲੂਗਾ ਤੇ ਉਹ ਆਪਾਂ ਨੂੰ ਬਿਮਾਰੀਆਂ ਹੀ ਲਾਊਗਾ ਹੈਂ।
ਇਹ ਆਹੀ ਇਹ ਜਾਨਵਰਾਂ ਵਾਲਾ ਹਾਲ ਹੋਊ ਆਪਣੇ ਨਾਲ ਪੰਜ ਚਾਰ ਸਾਲਾਂ, ਜਿਵੇਂ ਧੀਆਂ ਵਾਲਾ ਹੋਇਆ ਨਾ ਹੁਣ। ਹਾਂ, ਤੇ ਫੇਰ ਆਪਾਂ ਨੂੰ ਇਹਦਾ ਕੰਨ ਨਹੀਂ ਮਿਲਣਾ, ਮੈਂ ਤਾਂ ਕਿੱਥੋਂ ਮਿਲ ਜੂ। ਹਾਂ, ਬਿਲਕੁਲ ਜੀ ਬਿਲਕੁਲ। ਇਹ।